ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ। ਗੜਿਆਂ ਨਾਲ ਕਣਕ ਮਰੀ ਆ, ਹਜ਼ਾਰਾਂ ਕਿੱਲਾ ਅੱਗ ਨਾਲ ਸੜ ਕੇ ਮਰਿਆ ਤੇ ਹੋਰ ਕੋਈ ਨੁਕਸਾਨ ਹੋਇਆ, ਕੋਈ ਰੁਪਈਆ ਦਿੱਤਾ ਇਹਨਾਂ ਨੇ? ਫਿਰ ਧਰਨੇ ਤੋਂ ਬਿਨਾਂ ਸਰੂਗਾ ਕਿਵੇਂ? ਇਹ ਜਿਹੜਾ ਵੀ ਸਖਤ ਕਾਰਵਾਈ ਕੀਤੀ, ਇਹ ਸਖਤ ਕਾਰਵਾਈ ਅੱਜ ਦੀ ਹੁੰਦੀ ਹੈ? ਇਹਦਾ ਸਖਤ ਕਾਰਵਾਈਆਂ ਉਦੋਂ ਦੀਆਂ ਹੁੰਦੀਆਂ ਜਿੱਦੇ ਦੀਆਂ ਸਾਡੀਆਂ ਦਸੇ ਪਾਤਸ਼ਾਹੀਆਂ ਲੜੀਆਂ, ਬਾਬੇ ਨਾਨਕ ਤੋਂ ਲੈ ਕੇ ਉਹ ਉਹ ਸਖਤ ਕਾਰਵਾਈਆਂ ਕਰਦੇ ਰਹੇ, ਪਰ ਅੰਦੋਲਨ ਨੂੰ ਤਾਂ ਨਹੀਂ ਕੋਈ ਦਬਾ ਸਕੇ। ਇਹ ਤਾਂ ਸਖਤ ਕਾਰਵਾਈਆਂ ਉਦੋਂ ਹੀ ਕਰਦੇ ਰਹੇ। ਸਰਦਾਰ ਚਾਚਾ ਅਜੀਤ ਸਿੰਘ ਲੜਿਆ, ਸਰਦਾਰ ਭਗਤ ਸਿੰਘ ਲੜਿਆ, ਉਹਦੇ ਸਾਥੀ ਲੜੇ, ਉੱਥੇ ਸਖਤ ਕਾਰਵਾਈਆਂ ਕੀਤੀਆਂ। ਅਸੀਂ ਉਹਨਾਂ ਦੇ ਵਾਰਸ ਹਾਂ। ਇਹਦੀ ਇਹੀ ਜਿਹੀ ਗੱਲ ਕਹਿਣ ਤੋਂ ਅਸੀਂ ਕੋਈ ਡਰਾਂਗੇ ਨਹੀਂ, ਜੋ ਮਰਜ਼ੀ ਕਰ ਲੇ। ਜੇਲ੍ਹ ਤਾਂ ਸਾਡਾ ਇੱਕ ਕਹਿ ਦਈਏ ਵਤਨ ਹੈ, ਸਕੂਲ ਹੈ, ਜੇ ਉੱਥੇ ਜਾਵਾਂਗੇ ਕੋਈ ਜਿਹੜਾ ਸਾਨੂੰ ਕੁਛ ਨਹੀਂ ਹੁੰਦਾ। ਸਾਡੇ ਵੱਡ ਵਡੇਰਿਆਂ ਨੇ ਬਥੇਰੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਸਾਨੂੰ ਉਹਨਾਂ ਦੇ ਕਦਮਾਂ 'ਤੇ ਚੱਲਣ ਦੀ ਲੋੜ ਹੈ। ਅਸੀਂ ਆਪਦੀਆਂ ਮੰਗਾਂ ਵਾਸਤੇ ਸਾਰਾ ਕੁਛ ਕਰਾਂਗੇ, ਰਸਤੇ ਵੀ ਰੋਕਾਂਗੇ, ਸੜਕਾਂ 'ਤੇ ਵੀ ਬੈਠਾਂਗੇ, ਸਭ ਕੁਛ ਕਰਾਂਗੇ ਇਸ ਗੱਲ ਤੋਂ। ਪਰ ਅਸੀਂ ਵੀ ਲੋਕਾਂ ਬਾਰੇ ਸੋਚਦੇ ਹਾਂ, ਲੋਕਾਂ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ। ਅਤੇ ਅਸੀਂ ਚੰਡੀਗੜ੍ਹ ਨੂੰ ਚੱਲੇ, ਇਹਨੇ ਸਾਨੂੰ ਰਸਤੇ 'ਚ ਰੋਕ ਲਿਆ, ਪਰ ਅਸੀਂ ਤਾਂ ਸੜਕ ਤੋਂ ਪਾਸੇ ਬਹਿ ਗਏ, ਇਹਦੀ ਪੁਲਿਸ ਨੇ ਸੜਕ ਰੋਕ ਲਈ। ਅਸੀਂ ਕਹਿ ਕੇ ਖਲਾਈ, ਸਾਡੇ ਕਿਸਾਨ ਦਿੱਲੀ ਨੂੰ ਜਾਂਦੇ ਸੀਗੇ, ਹਰਿਆਣਾ ਪੁਲਿਸ ਨੇ ਮਤਲਬ ਮੂਹਰੇ ਕੰਧਾਂ ਕੱਢੀਆਂ, ਉਹ ਕਿਸਾਨਾਂ ਨੇ ਥੋੜ੍ਹੀ ਕੱਢੀਆਂ ਵੀ ਕਿਸਾਨਾਂ ਨੇ ਸੜਕ ਰੋਕੀ ਹੈ। ਕਿਸਾਨ ਤਾਂ ਇੱਕ ਪਾਸੇ ਬੈਠੇ ਸੀ ਜੇ ਆਪਾਂ ਗੱਲ ਕਰ ਲਈਏ। ਪਰ ਇਹ ਅੰਦੋਲਨਾਂ ਨੂੰ ਨਹੀਂ ਦਬਾ ਸਕਦੇ, ਭੁਲੇਖਾ ਜਿੰਨਾ ਚਿਰ ਲੋਕਾਂ ਦੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ। ਪਰ ਇਹ ਆ ਇਹਦੀ ਪਾਰਟੀ ਆਪਦੀ ਤੇ ਉਹ ਧਰਨੇ ਦਿੰਦੀ ਰਹੀ ਹੈ। ਮਤਲਬ ਵਿਧਾਨ ਸਭਾ 'ਚ ਦਿੱਲੀ ਵਿੱਚ ਜਾ ਕੇ ਬੈਠੇ ਸੀ, ਉਹ ਕੇਜਰੀਵਾਲ ਨੂੰ ਕੋਈ ਕੇਸ ਦਰਜ ਕਰਤਾ ਸੀਗਾ। ਜਿਹੜੀ ਪਾਰਟੀ ਸੰਘਰਸ਼ਾਂ 'ਚੋਂ ਨਿਕਲੀ ਹੋਵੇ ਤੇ ਉਹ ਸੰਘਰਸ਼ਾਂ ਦੇ ਖਿਲਾਫ ਬੋਲੇ, ਐਦੂੰ ਮਾੜੀ ਹੋਰ ਪਾਰਟੀ ਕਿਹੜੀ ਹੋਊਗੀ?
ਪ੍ਰਧਾਨ ਜੀ, ਕਈ ਕਿਸਾਨ ਆਗੂਆਂ ਨੂੰ ਅੱਜ ਘਰਾਂ ਦੇ ਵਿੱਚ ਨਜ਼ਰਬੰਦ ਵੀ ਕੀਤਾ ਗਿਆ, ਤਾਂ ਡੱਲੇਵਾਲ ਸਾਹਿਬ ਵੀ ਨਜ਼ਰਬੰਦ ਨੇ, ਕੀ ਕਹੋਗੇ ਇਸ ਬਾਰੇ?
ਮੈਂ ਇਸ ਗੱਲ ਦੀ ਨਿੰਦਿਆ ਕਰਦਾ। ਲੋਕਾਂ ਦਾ ਮੌਲਿਕ ਅਧਿਕਾਰ ਹੈ ਸੰਘਰਸ਼ ਕਰਨਾ। ਉਸ ਥਾਣੇ ਦੇ ਸ਼ੰਭੂ ਥਾਣੇ ਦੇ ਉੱਤੇ ਉੱਥੇ ਕਿਸਾਨਾਂ ਦੀ ਤਸ਼ੱਦਦ ਕਰਿਆ ਗਿਆ ਤੇ ਉਹਨਾਂ ਦੀਆਂ ਟਰਾਲੀਆਂ ਗਵਾਚੀਆਂ, ਸਮਾਨ ਗਵਾਚਿਆ, ਉਹਦੀ ਭਰਪਾਈ ਕਰਨੀ ਚਾਹੀਦੀ, ਉਹਨੂੰ ਮਿਲਣਾ ਚਾਹੀਦਾ। ਤੇ ਜਿਹੜਾ ਇਹਨਾਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰਿਆ, ਚਾਹੇ ਡੱਲਿਆਂ ਨੂੰ ਕਰਿਆ, ਚਾਹੇ ਉਹਦੇ ਵਰਕਰਾਂ ਨੂੰ ਕਰਿਆ, ਉਹਦੀ ਮੈਂ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦਾ।
ਪੰਜਾਬ ਦੇ ਪਾਣੀਆਂ ਨੂੰ ਲੈ ਕੇ ਹਰਿਆਣਾ ਤੇ ਪੰਜਾਬ ਦੀ ਇੱਕ ਸਿਆਸੀ ਜਿਹੜੀ ਜੰਗ ਚੱਲ ਰਹੀ ਹੈ, ਉਸ ਨੂੰ ਕਿਵੇਂ ਦੇਖਦੇ ਆ ਕਿਸਾਨ ਜਥੇਬੰਦੀ?
ਇਹ ਤਾਂ ਜੀ ਮਤਲਬ ਲੋਕਾਂ ਨੇ ਲੜਾਈ ਲੜਨ ਦੀ ਆਹ ਜਿਹੜਾ ਵੱਡਾ ਕਾਂਡ ਕਰਾਇਆ ਹੈਗਾ, ਇਹ ਵੀ ਏਜੰਸੀਆਂ ਨੇ ਕਰਾਇਆ। ਜੇ ਮੈਂ ਗੱਲ ਕਹਿੰਦਾ ਵੀ ਲੋਕਾਂ ਦਾ ਧਿਆਨ ਹੋਰ ਪਾਸੇ ਬਦਲ ਜੇ, ਮੈਂ ਕਹਿੰਦਾ ਜਿਹੜੇ ਬੰਦਿਆਂ ਨੇ ਕਰਿਆ ਉਹ ਕੋਈ ਵੀ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਪਾਕਿਸਤਾਨ ਨੇ ਸਾਰੇ ਨੇ ਆ ਕੇ ਇੱਥੇ ਇਹ ਕੰਮ ਕਰਿਆ ਵੀ ਇਹ ਕਰੇਗਾ, ਜਿਹਨੇ ਕਰਿਆ, ਕਰਾਉਂਦੀਆਂ ਸਰਕਾਰਾਂ ਨੇ, ਚਾਹੇ ਪਾਕਿਸਤਾਨ ਦੀ ਸਰਕਾਰ ਹੋਵੇ ਚਾਹੇ ਸੈਂਟਰ ਦੀ ਸਰਕਾਰ ਹੋਵੇ, ਉਹ ਸਰਕਾਰਾਂ ਨੂੰ ਕੋਈ ਸਜ਼ਾ ਮਿਲਣੀ ਚਾਹੀਦੀ, ਲੋਕਾਂ ਨੂੰ ਸਜ਼ਾ ਕਿਉਂ ਮਿਲੇ? ਉਹ ਸਾਡਾ ਧਿਆਨ ਬਦਲਤਾ। ਜਰਕ ਨੇ ਕਹਿੰਦੇ ਵੀ ਪਾਕਿਸਤਾਨ ਦਾ ਪਾਣੀ ਬੰਦ ਕਰਤਾ, ਦੂਜੇ ਪਾਸੇ ਧਿਆਨ ਗਿਆ। ਹੁਣ ਕਹਿੰਦੇ ਵੀ ਹਰਿਆਣਾ ਤੇ ਪੰਜਾਬ ਲੜਾ ਤੇ, ਉਹ ਕਹਿੰਦੇ ਪਾਣੀ ਲੈ ਕੇ ਛੱਡਣਾ, ਇਹ ਕਹਿੰਦਾ ਸਾਡੇ ਕੋਲੇ ਪਾਣੀ ਹੈ ਹੀ ਨਹੀਂਗਾ। ਮੈਂ ਕਹਿੰਦਾ ਜਿੰਨੀ ਧਰਤੀ ਹਰਿਆਣੇ ਕੋਲੇ ਹੈ ਉਹਦੇ ਕੋਲ ਮਿਲ ਲੈਣ ਤੇ ਕਿੰਨੇ ਕਿਸ 'ਚ ਪਾਣੀ ਹੈ ਉਹ ਦੇਖ ਲੈਣ, ਜਿੰਨਾ ਪੰਜਾਬ ਕੋਲੇ ਧਰਤੀ ਆ ਉਹ ਦੇਖ ਲੈਣ ਕਿੰਨੇ ਕਿਸ 'ਚ ਪਾਣੀ ਹੈ, ਜਿਵੇਂ ਜ਼ਮੀਨ 'ਤੇ ਪਾਣੀ ਵੰਡ ਦੇਣ। ਜੇ ਆਬਾਦੀ ਮਗਰ ਵੀ ਬਣਨਾ, ਹਰਿਆਣੇ ਦੀ ਆਬਾਦੀ ਕਿੰਨੀ ਹੈ ਉਹਨੂੰ ਓਨਾ ਪਾਣੀ ਪੀਣ ਨੂੰ ਦਿੱਤਾ ਜਾਵੇ, ਪੰਜਾਬ ਦੀ ਆਬਾਦੀ ਕਿੰਨੀ ਹੈ ਉਹਨੂੰ ਉਹਦਾ ਪੀਣ ਨੂੰ ਪਾਣੀ ਦਿੱਤਾ ਜਾਵੇ। ਹਾਂ, ਰਾਜਸਥਾਨ ਪਾਣੀ ਲਿਜਾਊਗਾ, ਉਹਨੂੰ ਸਾਨੂੰ ਰਾਇਲਟੀ ਦੇਣੀ ਚਾਹੀਦੀ ਹੈ, ਦਿੱਲੀ ਪਾਣੀ ਲਿਜਾਊਗੀ ਉਹ ਸਾਨੂੰ ਰਾਇਲਟੀ ਦੇਵੇ, ਦੋਨਾਂ ਸਟੇਟਾਂ ਦੀ ਰਾਇਲਟੀ ਬਣਦੀ ਹੈ। ਇਹ ਭਾਈਚਾਰੇ ਨੂੰ ਲੜਾਉਣਾ ਚਾਹੁੰਦੀ ਹੈ। ਮੈਂ ਕਿਸਾਨਾਂ ਨੂੰ ਬੇਨਤੀ ਕਰਦਾ, ਸਾਨੂੰ ਨਹੀਂ ਲੜਨਾ ਚਾਹੀਦਾ, ਸਾਡੀ ਏਕਤਾ ਬਣਾ ਕੇ ਰੱਖਣੀ ਚਾਹੀਦੀ ਹੈ।